ਅੱਜ ਦੀ ਇਹ ਅਹਿਮ ਪ੍ਰੈਸ ਕਾਨਫਰੰਸ ਆਂਟਰ ਕਮੇਟੀ ਦੇ ਸ਼ਾਰਟ ਨੋਟਿਸ ਤੇ 72 ਘੰਟੇ ਦੇ ਨੋਟਿਸ ਤੇ ਇਹ ਮੀਟਿੰਗ ਸੱਦੀ ਗਈ ਸੀ ਜਿਹਦੇ ਵਿੱਚ ਇੱਕ ਨਿਕਾਤੀ ਏਜੰਡਾ ਸੀ ਕਿ ਆਉਂਦੇ ਦਿਨੀ ਪੰਜਾਬ ਸਰਕਾਰ ਬੁਲਾਉਣ ਇੱਕ ਕ੍ਰਿਮੀਨਲ ਜਿਹੜਾ ਪਾਰਚਾ ਦਰਜ ਕਰਨ ਸੰਬੰਧੀ ਏ ਅਸੀਂ ਸਾਰਿਆਂ ਨੇ ਬੈਠ ਕੇ ਵਿਚਾਰ ਕਰਕੇ ਜਿਹੜਾ ਅੱਜ ਮਤਾ ਉਹ ਐਜੀਟ ਜੀ ਮੈਂ ਤੁਹਾਨੂੰ ਪੜ੍ਹ ਦਿੰਨਾ ਉਹਦੇ ਵਿੱਚ ਸਾਰੇ ਜਿਹੜੇ ਉਹ ਪੱਖ ਸਪਸ਼ਟ ਹੋ ਜਾਣਗੇ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਇਹ 213 ਦਾ ਮਸਲਾ ਪਹਿਲਾਂ ਮੈਂ ਪ੍ਰੈਸ ਕਾਨਫਰੰਸ ਬੋਲਣ ਤੋਂ ਪਹਿਲਾਂ ਇਹ ਤੁਹਾਨੂੰ ਸਾਰਿਆਂ ਨੂੰ ਸਪਸ਼ਟ ਕਰਨਾ ਚਾਹਨਾ ਕਿ ਜਿਹੜੀ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਸ਼੍ਰੀ ਅਕਾਲ ਤਖਸਾਲ ਸਾਹਿਬ ਤੇ ਸੌਂਪੀ ਸੀ ਉਸ ਰਿਪੋਰਟ ਵਿੱਚ ਕਿਧਰੇ ਵੀ ਸਰੂਪ ਲਾਪਤਾ ਦਾ ਜ਼ਿਕਰ ਨਹੀਂਗਾ ਔਰ ਉਹ ਜਿਹੜੀ 1000 ਪੇਜ ਦੀ ਰਿਪੋਰਟ ਆ ਉਹ ਅਸੀਂ ਆਲਰੇਡੀ ਆਪਣੀ ਵੈਬਸਾਈਟ ਤੇ ਪਾ ਚੁੱਕੇ ਆ ਕੋਈ ਵੀ ਦੇਖ ਸਕਦਾ ਉਹ ਤੋਂ ਇਲਾਵਾ ਇੱਕ 10 ਪੇਜ ਦੀ ਰਿਪੋਰਟ ਸੀ ਵੱਖ-ਵੱਖ ਜਿਹੜੇ ਕਰਮਚਾਰੀਆਂ ਦੇ ਸਬੰਧ ਦੇ ਵਿੱਚ ਉਹ ਵੀ ਵੈਬਸਾਈਟ ਤੇ ਪਈ ਆ ਉਹ ਵੀ ਸਾਰੇ ਦੇਖ ਸਕਦੇ ਆ। ਸੋ ਅੱਜ ਲੰਮੀ ਡਿਸਕਸ਼ਨ ਤੋਂ ਬਾਅਦ ਇਹ ਜਿਹੜਾ ਸਮੁੱਚੇ ਤੌਰ ਤੇ ਇੱਕ ਮਤਾ ਆਇਆ ਉਹ ਸਾਰੇ ਪੱਖ ਤੁਹਾਡੇ ਸਪਸ਼ਟ ਕਰਦਾ ਕਿ ਪੰਜਾਬ ਦੀ ਸਰਕਾਰ 222 ਵਿੱਚ ਬਰਗਾਰੀ ਕਾਂਡ ਨੂੰ ਚਮਕਾ ਕੇ ਲੋਕਾਂ ਨੂੰ ਗਮਰਾਹ ਕਰਕੇ ਅਸਲੀਅਤ ਤੋਂ ਓਹਲੇ ਰੱਖ ਕੇ ਸੋਸ਼ਲ ਮੀਡੀਆ ਰਾਹੀਂ ਉਪੋਜ ਵਿੱਚ ਆਈ ਸੀ ਤੇ 4 ਸਾਲ ਤੋਂ ਬਾਅਦ ਅੱਜ ਲੋਕ ਉਹਦੇ ਵੀ ਸਵਾਲ ਚੁੱਕਦੇ ਆ ਕਿ ਉਹਦਾ ਕੀ ਬਣਿਆ ਹੁਣ ਕਿਉਂਕਿ ਆ ਸ਼ਤਾਬਦੀ ਆਪਾਂ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੀ ਮਨਾ ਕੇ ਹਟੇ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ 350 ਸਾਲਾਂ ਗਰੇਾਇ ਦੇਵਸ ਮਨਾ ਕੇ ਹਟੇ ਆ ਸਰਕਾਰ ਉਹਦੇ ਵਿੱਚ ਕਰੋੜਾਂ ਰੁਪਏ ਲਾ ਕੇ ਫੇਲ ਰਹੀ ਇਹ ਲਾਬਜ਼ ਮੈਂ ਕਿਉਂ ਵਰਤ ਰਿਹਾ ਕਿਉਂਕਿ ਸਾਡੇ ਵੀ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ 23 ਤੋਂ ਲੈ ਕੇ 29 ਤੱਕ ਸਮਾਗਮ ਚੱਲਦੇ ਸੀ ਤੇ 29 ਤਰੀਕ ਨੂੰ ਸਮੁੱਚੇ ਖਾਲਸਾ ਪੰਥ ਨੇ ਇੱਕ ਥਾਂ ਇਕੱਠੇ ਹੋ ਕੇ ਉਹ ਨਗਰ ਕੀਰਤਨ ਸਤਗੁਰਾਂ ਦੀ ਯਾਦ ਦੇ ਵਿੱਚ ਸੀਸ ਸੰਸਕਾਰ ਦਿਵਸ ਦੇ ਤੌਰ ਤੇ ਮਨਾਇਆ ਸ਼ਾਇਦ ਉਸ ਗੱਲ ਤੋਂ ਉਤੇਜਿਤ ਹੋ ਕੇ ਇਹ ਸਾਰੀ ਜਿਹੜੀ ਆ ਉਹ ਕਾਰਵਾਈ ਕੀਤੀ ਗਈ। ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਮਹਿਸੂਸ ਕਰਦੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਸੰਬੰਧਤ ਮਾਮਲੇ 'ਚ ਪਾਰਚਾ ਦਰਜ ਕਰਨ ਦੀ ਕਾਰਵਾਈ ਸ੍ਰੀ ਅਕਾਲਤਖਬ ਸਾਹਿਬ ਨੂੰ ਸਿੱਧੀ ਚੁਣੌਤੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕੀ ਅਧਿਕਾਰਾਂ ਵਿੱਚ ਸਿੱਧੀ ਸਰਕਾਰੀ ਦਖਲਅੰਦਾਜ਼ੀ ਹੈ ਕਿਉਂਕਿ ਅਕਾਲ ਤਖਬ ਸਾਹਿਬ ਨੇ ਸਾਰੀ ਬੋਰਡ ਬਣਾਇਆ ਸੀ ਜਿਹੜਾ ਆਪਣੇ ਘੋ ਕਮੇਟੀ ਤੇ ਉਸ ਘੋ ਕਮੇਟੀ ਨੇ ਫਿਰ ਰਿਪੋਰਟ ਜਿਹੜੀ ਅਕਾਲ ਤਖਬ ਸਾਹਿਬ ਨੂੰ ਸਮਰਪਿਤ ਕੀਤੀ ਸੀ ਇਸ ਮਾਮਲੇ ਵਿੱਚ ਸ਼੍ਰੀ ਅਕਾਲ ਤਖਬ ਸਾਹਿਬ ਦੇ ਹਦਾਇਤਾਂ ਅਨੁਸਾਰ ਕਾਰਵਾਈ ਮੁਕੰਮਲ ਕੀਤੀ ਜਾ ਚੁੱਕੀ ਹੋਣ ਦੇ ਬਾਵਜੂਦ ਵੀ ਲੰਘੇ ਦਿਨੀ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਦੇ ਬਰਾਸਤੀ ਮਾਰਗ ਤੇ ਕੁਝ ਲੋਕਾਂ ਵੱਲੋਂ ਲਗਾਏ ਗਏ ਧਰਨੇ 'ਤੇ ਸਰਕਾਰ ਦੇ ਮੰਤਰੀ ਸਪੀਕਰ ਤੇ ਵਿਧਾਇਕ ਬਲੋਂ ਸ਼ਮੂਲੀਅਤ ਕਰਨੀ ਤੇ ਪੁਲਿਸ ਨੂੰ ਆਦੇਸ਼ ਦੇਣ ਤੋਂ ਛਪਾਛ ਹੈ ਕਿ ਸਰਕਾਰ ਜਾਣ ਬੁੱਝ ਕੇ ਇਸ ਮਾਮਲੇ ਵਿੱਚ ਆਪਣੀ ਸਿਆਸਤ ਸਾਧ ਰਹੀ ਹੈ ਮੈਂ ਇਹ ਤਾਂਛ ਪਾਇਟ ਕਰਨਾ ਚਾਹਣਾ ਅਸੀਂ ਵੀ ਧਰਨੇ ਲਾ ਲਾ ਕੇ ਦੇਖੇ ਕਰਮਚਾਰੀ ਵੀ ਧਰਨੇ ਲਾਉਂਦੇ ਆ ਤੇ ਧਾਰਨਾ ਲੱਗਾ ਦੀ ਦੋ ਘੰਟਿਆਂ ਦੇ ਵਿੱਚ ਜੀ ਪਰਚਾ ਦਰਜ ਹੋ ਜਾਊਗਾ ਕਿਹੜੀ ਗਿਣੀ ਮਿਤੀ ਚਾਰਜਸ ਸੀ ਕਿ ਦੋ ਘੰਟਿਆਂ ਦੇ ਵਿੱਚ ਪਰਚਾ ਦਰਜ ਕਰਦਾਂਗੇ ਮੇਰਾ ਪਹਿਲਾਂ ਸਪਸ਼ਟ ਕਰਦੇ ਆ ਜਿੰਨੇ ਐਗਜ਼ੀਕਟਿਵ ਦੇ ਮੈਂਬਰ ਸਾਰੇ ਅਹੁਦੇਦਾਰ ਬੈਠੇ ਆ ਇਹ ਸਾਰੇ ਕਿਸੇ ਅਨਸਾਬ ਤੋਂ ਅਸੀਂ ਭੱਜਦੇ ਨਹੀਂ ਨਾ ਅਸੀਂ ਕਿਸੇ ਦੀ ਸਪੋਰਟ ਕਰਦੇ ਆ ਜਿਹੜਾ ਕੋਈ ਗੁਨਾਹਗਾਰ ਆ ਉਹਨੂੰ ਅਸੀਂ ਕਾਨੂੰਨ ਮੁਤਾਬਕ ਸਖਤ ਸਜ਼ਾਵਾਂ ਦਿੱਤੀਆਂ ਤੇ ਮੇਰਾ ਗੱਲ ਪਹਿਲੀ ਵਾਰੀ ਹੋਣਾ ਕਿ ਛੋਟੇ ਅਹੁਦੇ ਤੋਂ ਲੈ ਕੇ ਵੱਡੇ ਅਹੁਦੇ ਤੱਕ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਈ ਹੈ। ਜੋ 2 ਘੰਟਿਆਂ ਦੇ ਵਿੱਚ ਇਹ ਕਹਿਣਾ ਵੀ ਪਰਚਾ ਦਰਜ ਹੋਜੂ ਤੇ ਕਾਰ ਵੀ ਦਿੱਤਾ। ਇਹ ਕਿਸ ਪਾਸੇ ਨੂੰ ਇਸ਼ਾਰਾ ਕਰਦੀ ਹੈ ਆਪਾਂ ਮੇਰੇ ਤੋਂ ਤੁਸੀਂ ਮੀਡੀਆ ਵਾਲੇ ਭਲੀਭਾਨ ਵਧ ਜਾਣਦੇ ਆ। ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਅੱਜ ਦੀ ਇਕੱਤਰਤਾ ਸਪੱਸ਼ਟ ਕਰਦੀ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦਾ ਮਾਮਲਾ ਬੇਅਦਬੀ ਜਾਂ ਪਾਵਨ ਸਰੂਪ ਗੁੰਮ ਹੋਣ ਦਾ ਨਹੀਂ। ਸਗੋਂ ਕੁਝ ਮੁਲਾਜ਼ਮਾਂ ਵੱਲੋਂ ਪੈਸਿਆਂ ਦੀ ਕੀਤੀ ਹੀਰਾਫੇਰੀ ਦਾ ਹੈ ਇਸ ਮਾਮਲੇ ਨੂੰ ਬਿਆਦਬੀ ਅਤੇ ਪਾਵਨ ਸਰੂਪ ਗੁੰਮ ਹੋਣ ਪਾਜੋ ਪ੍ਰਚਾਰਨਾ ਸਿੱਖ ਕੌਮ ਦੀ ਸਰਮੌਰ ਸੰਸਥਾ ਨੂੰ ਬਦਨਾਮ ਕਰਨ ਅਤੇ ਸਿੱਖ ਸੰਸਥਾ ਦੀਆਂ ਅਤੇ ਸੰਗਤਾਂ ਦੀਆਂ ਭਾਵਨਾਵਾਂ ਨੂੰ ਛੱਟ ਮਾਰਨ ਦੀ ਸਿਆਸੀ ਸਾਜ਼ਿਸ਼ ਹੈ ਜਿਸ ਵਿੱਚ ਪੰਜਾਬ ਦੀ ਮੌਜੂਦਾ ਸਰਕਾਰ ਪੂਰੀ ਤਰ੍ਹਾਂ ਸ਼ਾਮਲ ਹੈ ਇਹ ਮੈਂ ਤਾਂ ਪਹਿਲਾਂ ਵੀ ਕੀਤਾ ਸੀ ਕਿ ਪਹਿਲਾਂ ਬਰਗਾੜੀ ਤੇ ਹੁਣ ਇਹਨੂੰ 4 ਸਾਲ ਬਾਅਦ ਧਰਨਾ ਕਾਦਾ ਲੱਗਾ ਹੈ ਉੱਥੇ ਸਾਨੂੰ ਪਹਿਲੀ ਵਾਰ ਪਤਾ ਤੇ ਅੱਜ ਸਮਾ ਮੁਕਣ ਦੇ ਕਿਨਾਰੇ ਆ ਗਿਆ ਬਲੌਗ ਸੰਭਤਿਆ ਜਿਲ੍ਹਾ ਪ੍ਰਿਚਲ ਲੋਕ ਚੋਣਾ ਲੜਦੇ ਸੀ ਤੇ ਦੂਸਰੇ ਪਾਸੇ ਆ ਕੇ ਲੋਕਾਂ ਨੂੰ ਚਪਾਟ ਕਰ ਲਈ ਤਾਂ ਕੁਝ ਵੀ ਨਹੀਂ ਤੇ ਆ ਨਵਾਂ ਇੱਕ ਫਿਰ ਜਿਹੜਾ ਇਹਨਾਂ ਨੇ ਸਵਾਗ ਗੜਾ ਚਲਿਆ ਸ਼੍ਰੀ ਅਕਾਲ ਤਖਤ ਸਭ ਤੋਂ ਡਾਕਟਰ ਈਸ਼ਰ ਸਿੰਘ ਐਡਵੋਕੇਟ ਦੀ ਅਗਵਾਈ ਹੇਠ ਮੜਾਈ ਜਾਂਚ ਕਮੇਟੀ ਨੇ ਆਪਣੀ ਰਿਪੋਰਟ ਵਿੱਚ ਸਾਫ਼ ਕੀਤਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪਬਲਿਕੇਸ਼ਨ ਵਿਭਾਗ ਵਿੱਚ ਕੰਮ ਕਰਦੇ ਕੁਝ ਮੁਲਾਜ਼ਮਾਂ ਨੇ ਨਿੱਜੀ ਲਾਲਸਾ ਕਰਕੇ ਆਪਣੇ ਕੁਕਰਮਾਂ ਉੱਪਰ ਪਰਦਾ ਪਾਉਣ ਦੀ ਸਫਲ ਕੋਸ਼ਿਸ਼ ਕੀਤੀ। ਇਸ ਸਬੰਧੀ ਸ਼੍ਰੀ ਕਲਤਕ ਸਾਹਿਬ ਦੇ ਜ਼ਥੇਦਾਰ ਵੱਲੋਂ ਬਣਾਈ ਕਮੇਟੀ ਦੀ ਰਿਪੋਰਟ ਅਨੁਸਾਰ ਅੰਤਰ ਕਮੇਟੀ ਦੇ ਮਤਾ ਨੰਬਰ 466 ਇਹ ਉਦੋਂ ਦੇ ਆ 2020 ਦੇ ਮਿਤੀ 27/8/2020 ਰਾਹੀਂ ਕਾਰਵਾਈ ਕੀਤੀ ਗਈ ਤੇ ਕੁਝ ਮੁਲਾਜ਼ਮਾਂ ਤੇ ਕਾਨੂੰਨੀ ਕਾਰਵਾਈ ਦਾ ਵੀ ਫੈਸਲਾ ਹੋਇਆ ਪਰੰਤੂ ਵੱਖ-ਵੱਖ ਸਿੱਖ ਵਿਦਵਾਨਾਂ ਦੇ ਕਹਿਣ ਤੇ ਡਾਕਟਰ ਰੀਸ਼ਰ ਸਿੰਘ ਦੀ ਰਿਪੋਰਟ ਵਿੱਚ ਪਰਚੇ ਦਰਜ ਕਰਵਾਉਣ ਬਾਰੇ ਕੋਈ ਸਬਾਰਥ ਨਾ ਹੋਣ ਕਰਕੇ ਅੰਤਰ ਕਮੇਟੀ ਦੀ ਇਕਤਰਤਾ ਦੇ ਮੈਦਾ ਨੰਬਰ 493 ਮਿਤੀ 5 9 20 ਰਾਹੀਂ ਕਾਨੂੰਨੀ ਕਾਰਵਾਈ ਦੀ ਥਾਂ ਆਪਣੇ ਤੌਰ ਤੇ ਪੂਰੀ ਕਾਰਵਾਈ ਦੀ ਪ੍ਰਵਾਨਗੀ ਦਿੱਤੀ ਗਈ ਸੀ ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਪੜਤਾਲ ਵਿੱਚ ਪੋਲਸ ਦੀ ਦਖਲਅੰਦਾਜ਼ੀ ਮਰਿਆਦਾ ਤੇ ਪਰੰਪਰਾਵਾਂ ਦੇ ਵਿਰੁੱਧ ਹੋਵੇਗੀ। ਇਹ ਦੋਹਾਂ ਮਤਿਆਂ ਦੀ ਬਰੋਡਤਾ ਜਨਰਲ ਹਾਊਸ ਦੇ ਅਜਲਾਸ ਨੰਬਰ ਮਤਾ ਨੰਬਰ 368 ਮਿਤੀ 22 2002 ਰਾਹੀਂ ਵੀ ਹੋ ਚੁੱਕੀ ਹੈ। ਇਹ ਪਹਿਲਾ ਮਤਾ ਸੀ 28 20 ਦਾ ਜਿਹਦੀ ਫਿਰ ਮੁੜ ਕੇ ਪੋਸ਼ਟੀ ਨਹੀਂ ਹੋਈ 5920 ਨੂੰ ਤੇ ਉਹਦੇ ਮੁਤਾਬਕ ਫਿਰ ਵਿਭਾਗੀ ਕਾਰਵਾਈ ਨਾਲ ਦੇ ਖਿਲਾਫ ਕਰਨ ਦਾ ਸ਼ੋਮਨੀ ਕਮੇਟੀ ਦੀ ਅੰਤਰ ਕਮੇਟੀ ਦਾ ਹੈ ਮਸਲਾ ਸੀ ਤੇ ਉਹ ਹੋਈ ਵੀ ਜਿਹਦੀ ਪ੍ਰੋੜਤਾ ਜਨਰਲ ਹਾਊਸ ਵਿੱਚ ਵੀ ਹੋਈ ਆ ਹੁਣ ਸਰਕਾਰ ਇਸ ਮਾਮਲੇ ਵਿੱਚ ਐਫ ਆਈ ਆਰ ਦਰਜ ਕਰਨ ਦਾ ਫੈਸਲਾ ਆਪਣੀਆਂ ਨਕਾਮੀਆਂ ਨੂੰ ਛਪਾਉਣ ਅਤੇ ਸਿਆਸੀ ਇੱਛਾ ਦੀ ਪੂਰਤੀ ਲਈ ਹੈ ਕਿਉਂਕਿ ਬਿਆਦਬੀਆਂ ਤੇ ਸਿਆਸਤ ਕਰਕੇ ਸੱਤਾ ਹਾਸਲ ਕਰਨ ਵਾਲੇ 4 ਸਾਲ ਬੀਤਣ ਬਾਅਦ ਵੀ ਕੋਈ ਇਨਸਾਫ ਨਹੀਂ ਕਰ ਸਕੇ ਜਿਹੜਾ ਫੋਕਸ ਇੱਤੇ ਆਪਾਂ ਮੈਂ ਪਹਿਲਾਂ ਸ਼ੁਰੂ ਕੀਤਾ ਸੀ ਉੱਕ ਦੇ ਮੱਦੇ ਨਜ਼ਰ ਅੱਜ ਦੀ ਇਕਤਰਤਾ ਸਰਕਾਰ ਵੱਲੋਂ ਸਿੱਖ ਸੰਸਥਾਵਾਂ ਦੇ ਪ੍ਰਬੰਧ ਨੂੰ ਬਦਨਾਮ ਕਰਨ ਦੀ ਨੀਤੀ ਦੀ ਸਾਰਕ ਨਿੰਦਿਆ ਕਰਦਾ ਆਗਾਹ ਕਰਦੀ ਹੈ ਕਿ ਸਿੱਖ ਕੌਮ ਆਪਣੀਆਂ ਸੰਸਥਾਵਾਂ ਦੇ ਪ੍ਰਬੰਧਾਂ ਵਿੱਚ ਸਰਕਾਰੀ ਦਖਲ ਨੂੰ ਕਦੇ ਵੀ ਪ੍ਰਵਾਨ ਨਹੀਂ ਕਰੇਗੀ ਇਕਤਰਤਾ ਵਿੱਚ ਇਹ ਵੀ ਪ੍ਰਮਾਨ ਹੋਇਆ ਕਿ ਸਾਰੇ ਮਾਮਲੇ ਸੰਬੰਧੀ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਡਾਕਟਰ ਰਿਸ਼ਰ ਸਿੰਘ ਦੇ ਜਾਂਚ ਕਮਿਸ਼ਨ ਦੀ ਰਿਪੋਰਟ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਸੀ ਇਸ ਲਈ ਸਮੁੱਚਾ ਮਾਮਲਾ ਵਿਚਾਰ ਤੇ ਆਦੇਸ਼ ਲਈ ਸ਼੍ਰੀ ਅਕਾਲਤਾ ਸਾਹਿਬ ਦੇ ਜਥੇਦਾਰ ਸਾਹਿਬ ਪਾਸ ਭੇਜਿਆ ਜਾ ਰਿਹਾ ਤੋਂ ਮੈਂ ਇਹ ਜਿਹੜੇ ਤੁਹਾਨੂੰ ਸਾਰੀਆਂ ਇਹ ਦਸੀਆਂ ਇਹਦੇ ਵਿੱਚ ਜੋ ਹੁਣ ਤੱਕ ਦੀ ਕਾਰਵਾਈ ਹੋਈ ਸੀ ਉਹ ਸਾਰੀ ਚਪਾਈਤ ਵੀ ਹੋ ਗਈ ਆ ਤੇ ਸਰਕਾਰ ਦੀ ਜਿਹੜੀ ਆ ਉਹ ਮਨਸ਼ਾ ਵੀ ਸਾਹਮਣੇ ਆ ਗਈ ਆ ਕਿ ਆਖਰੀ ਮੇਟਲੀ ਜਿਹੜੀ ਆ ਸਰਕਾਰ ਕਰਨਾ ਕੀ ਚਾਹੁੰਦੀ ਹੈ। ਤੋਂ ਇਹਨਾਂ ਦੀ ਬੇਨਤੀ ਕਰਕੇ ਤੁਹਾਡਾ ਵੀ ਧੰਨਵਾਦ ਕਰਦਾ। ਤੁਸੀਂ ਚੇਚੇ ਤੌਰ ਤੇ ਸਾਰੇ ਪਹੁੰਚੇ ਆ। ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਪ੍ਰਧਾਨ ਮੋਰ ਦੇ ਨਾਤੇ ਇੱਕ ਵਕੀਲ ਵੀ ਹੋ। ਉਹ ਜਿੱਦਾਂ ਐਫ ਆਈ ਆਰ ਦਾ ਕਰਤੀ ਤੁਸੀਂ ਕਹਿੰਦਾ ਕਿ ਦੋ ਘੰਟੇ ਦੇ ਵਿੱਚ ਐਫ ਆਈ ਆਰ ਦਾ ਹੋਗਾ। ਉਹ ਅੱਗੇ ਦਾ ਕਾਨੂੰਨੀ ਪੱਖ ਕੀ ਹੈ ਇਹਨੂੰ ਕਿੱਦਾਂ ਅਸੀਂ ਟੈਨਸ਼ਨ ਨਹੀਂ ਹੋਏਗਾ। ਅਸੀਂ ਅਸੀਂ ਇਹਨੂੰ ਬਿਲਕੁਲ ਸਰਕਾਰੀ ਦਖਲਅਜ ਜੀ ਸਿੱਧੀ ਕਲੀਅਰ ਕਰਦੇ ਆ। ਅਸੀਂ ਉਸ ਐਫਆਈਆਰ ਨੂੰ ਅਸੀਂ ਨਹੀਂ ਮੰਨਦੇ ਕਿਉਂਕਿ ਸਾਡਾ ਦੇਖੋ ਕਈ ਸਵਾਲ ਚੁੱਕਦੇ ਆ ਕਿ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੱਲੇ ਕੋਟਾ ਚ ਆਉਂਦੇ ਆ ਜਦੋਂ ਸਾਡੇ ਕੋਈ ਕਪੜੇ ਬਾਜ਼ੀਆਂ ਹੁੰਦੀਆਂ ਸਾਡੀ ਸਬ ਕਮੇਟੀ ਬਣਦੀ ਆ ਪੜਤਾਲ ਕਰਦੀ ਆ ਨੋਟਸ ਦਿੰਦੀ ਆ ਸ਼ੋਕਾ ਨੋਟਸ ਦਿੰਦੇ ਉਹਨਾਂ ਦਾ ਜਵਾਬ ਆਉਂਦਾ ਉਤੋਂ ਜਿਹੜਾ ਕੋਈ ਪੀੜਤ ਹੁੰਦਾ ਹਾਈ ਕੋਰਟ ਚ ਜਾਂਦਾ ਤੇ ਹਾਈ ਕੋਰਟ ਆਰਡਰ ਕੀ ਕਰਦੀ ਬਸ ਸਪੀਕਿੰਗ ਆਰਡਰ ਪਾਸ ਕਰੋ ਕਈ ਕਿ ਸੱਚ ਨਹੀਂ ਹੁੰਦਾ ਪਰ ਅਸੀਂ ਕਾਰਵਾਈਆਂ ਆਪ ਕਰਦੇ ਆ ਤੇ ਜੇ ਭਈ ਆਪਾਂ ਇਹੋ ਕੰਮ ਕਰਨਾ ਸ਼ੁਰੂ ਕਰਦਾ ਫਿਰ ਤਾਂ ਸ਼੍ਰੋਮਣੀ ਕਮੇਟੀ ਤੱਕ ਫੇਰ ਬਾਤ ਖਤਮ ਹੋਈ ਫਿਰ ਸਰਕਾਰੀ ਦੌਰ ਦੇ ਉੱਤੇ ਫੌਜ ਤੇ ਪੁਲਿਸ ਤਾਂ ਪਹਿਲਾਂ ਵੀ ਬੜੀ ਹੁਣ ਅੰਦਰ ਪ੍ਰਬੰਧ ਦੇ ਵੜ ਕੇ ਇਸ ਐਕਟ ਨੂੰ ਖਤਮ ਕਰਨ ਦੀ ਨਵੀਂ ਤਜਵੀਦ ਆ ਤੋਂ ਮੇਰਾ ਕਹਿਣ ਤੋਂ ਭਾਵ ਹੈ ਐਫ ਆਈ ਆਰ ਜਿਹੜੀ ਕੀਤੀ ਉਹ ਮੈਲਾਫਾਈਡ ਇੰਟੈਂਸ਼ਨ ਨਾਲ ਕੀਤੀ ਆ ਉਹਦੇ ਪਿੱਛੇ ਰਾਜਸੀ ਰੋਟੀਆਂ ਸੇਕਣ ਦੀ ਮਨਸਾ ਨਾਲ ਕੀਤੀ ਗਈ ਆ ਬਾਕੀ ਅਸੀਂ ਇਹਨੂੰ ਮੁੰਡੋਂ ਰਾਤ ਕਰਦੇ ਆ ਅਸੀਂ ਐਸੇ ਆਪਾਂ ਦੇ ਬਿਲਕੁਲ ਹੱਕ ਦੇ ਨਹੀਂ ਗਏ ਨਾ ਕਿ ਜਿਹਦਾ ਰੱਦ ਕਰ ਦਿੱਤੀ ਸੀ ਦਿੱਤਾ ਤੇ ਉਹਨਾਂ ਨੇ ਉਹ ਉਹਦਾ ਉਹਦਾ ਹੁਣ ਉਹਨਾਂ ਦਾ ਜਵਾਬ ਉਹਨਾਂ ਨੂੰ ਪੁੱਛੋ ਉਹਨਾਂ ਦਾ ਜਵਾਬ ਜਿਹੜਾ ਮੈਨ ਦੇਣਾ ਤੁਹਾਨੂੰ ਉਹਨਾਂ ਨੇ ਜਵਾਬ ਦੇਣਾ ਅਸੀਂ ਅਸੀਂ ਆ ਆਸੀਂ ਆ ਲਾਈਨ ਦੇ ਦਿੱਤਾ ਸ੍ਰੀ ਅਕਾਲਤਖ ਸਾਹਿਬ ਨੂੰ ਦੇ ਦਿੱਤੀ ਆ ਉਹ ਅਕਾਲਤਖ ਸਾਹਿਬ ਇਹਦੇ ਕਾਰਵਾਈ ਕਰਕੇ ਸਾਨੂੰ ਦੱਸਣਗੇ ਜੋ ਅਲਾਈਨ ਦੇਣਗੇ ਅਸੀਂ ਉਹ ਆਪਣਾ ਕੇਸ ਇਹ ਤੋਂ ਬਿਨਾਂ ਜਿਨ੍ਹਾਂ ਨੇ ਐਫ ਆਈ ਆਰ ਕੋ ਹੋਰ ਕੀਤਾ ਜੀ 1999 ਵਾਲੇ ਤੇ ਕਤਾਬ ਵਾਲੀ ਜੀ ਕਤਾਬ ਤੇ ਜੀ ਕਤਾਬ ਦੇ ਨਾਮ ਦੇ ਉਹਨੇ ਪੜ੍ਹਦੇ ਜੀ ਕਤਾਬ ਵਾਲੇ ਮਾਮਲੇ ਤੇ ਵਿੱਚ 1999 ਦੀ ਉਹ ਜਿਹੜੀ ਕਿਤਾਬ ਆ ਆ ਇੱਕ ਕਿਤਾਬ ਆ ਹਿਸਟਰੀ ਆਫ ਦਾ ਸਿੱਖਸ ਇਹ ਇੰਗਲਿਸ਼ ਦੀ ਆ ਇਹ ਕਨਿੰਘਮ ਨੇ ਜਿਹੜੀ ਲਿਖੀ ਆ ਤੇ ਇਹਨੂੰ ਫਾਰਮੈਟ ਕੀਤਾ ਪ੍ਰਤਵੰਤ ਸਿੰਘ ਨੇ ਇਹਦੀ ਜਿਹੜੀ ਸਪਾਈ ਆ ਇਹ ਰੂਪਾ ਪਬਲਿਕੇਸ਼ਨ ਨੇ ਕੀਤੀ ਆ ਨਵੀਂ ਦਿੱਲੀ ਤੋਂ ਇਹਦਾ ਉਹਨੇ ਲੱਖਾ ਕੀਤਾ ਇਹ ਅੱਜ ਵੀ ਮਾਰਕੀਟ ਚ ਮਿਲ ਰਹੀ ਆ ਜਿਸ ਲਈ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਪਤਾ ਲੱਗਾ ਵੀ ਗਲਤ ਹੋਇਆ ਤੁਰੰਤ ਕਾਰਵਾਈ ਇਹਦੇ ਤੇ ਕਰਦਿਆਂ ਇਹ ਕਮੇਟੀ ਆਪਣੇ ਜ਼ਬਤ ਕਰਨ ਦਾ 300 ਕਿਤਾਬਾਂ ਛਪੀਆਂ ਸੀ ਉਹਨਾਂ ਨੂੰ ਤੁਰੰਤ ਜ਼ਬਤ ਕਰਨ ਦਾ ਜਿਹੜਾ ਉਹ ਫੈਸਲਾ ਲਿਆ ਗਿਆ ਔਰ ਫੈਸਲੇ ਤੋਂ ਬਾਅਦ 2007 ਦੇ ਵਿੱਚ ਜਨਰਲ ਹੌਸ ਦੇ ਵਿੱਚ ਸਮੂਚੀ ਕੌਮ ਕੋਲੋਂ ਮਾफी ਮੰਗੀ ਗਈ ਕਿ ਇਹ ਜਿਹੜਾ ਮਾਮਲਾ ਆ ਇਹ ਗਲਤ ਹੋ ਗਿਆ ਇਸ ਲਈ ਅਸੀਂ ਸਮੂਚੀ ਕੌਮ ਕੋਲੋਂ ਇਹ ਮਾफी ਮੰਗਦੇ ਆ ਇਹਦੇ ਵਿੱਚ ਫੇਰ ਆ ਅਖਬਾਰ ਦੇ ਵਿੱਚ ਬਕਾਇਦਾ ਇhtiyar ਲੱਗਾ ਹੈਗਾ 24 ਦਾ 10 ਨੂੰ ਇਹ ਆ ਦੋ ਵਜh ਤੇ ਆ ਰਿਹਾ ਕਜੀਕਿਆ ਕਜਾਗਵਾਨੀ ਜੀ ਇਹ ਉਦੋਂ ਦਾ ਚ ਲੱਗੇ ਸਿੱਖ ਕੌਮ ਤੋਂ ਸਮੁੱਚੀ ਤੋਂ ਜਨਨ ਲਾਉ ਦੇ ਵਿੱਚ ਮਤਾ ਕਰਕੇ ਮਾਫੀ ਮੰਗੀ ਗਈ। ਉਦੋਂ ਬਾਅਦ ਫਿਰ 2118 ਦੇ ਵਿੱਚ ਆ ਦੁਬਾਰਾ ਜਿਹੜਾ ਕਿ ਕੋਰਟ ਆਪਣੇ ਜੁਡੀਸ਼ੀਅਲ ਕੋਰਟ ਦੇ ਵਿੱਚ ਚੱਲ ਗਿਆ ਸੀ ਕੇਸ ਉੱਥੋਂ ਡਿਸਕਲੋਜ਼ ਹੋਣ ਤੋਂ ਬਾਅਦ 11 8 2118 ਨੂੰ ਆ 25 8 18 ਨੂੰ ਇਹ ਇਸ਼ਤਿਹਾਰ ਫਿਰ ਅਖਬਾਰ 'ਚ ਲੱਗੇ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਨੇ ਕੌਮ ਤੋਂ ਮਾਫੀ ਵੀ ਮੰਗੀ ਆ। ਤੇ ਇਹ ਗਲਤ ਟ੍ਰਾਂਸ ਇਹਦੀ ਟ੍ਰਾਂਸਲੇਸ਼ਨ ਹੋਈ ਆ ਇਹ ਮੈਂ ਇਹਨੂੰ ਇਹ ਨਹੀਂ ਕਹਿੰਦਾ ਵੀ ਇਹ ਟ੍ਰਾਂਸਲੇਸ਼ਨ ਹੋਈ ਤੇ ਗਲਤ ਹੋਈ ਇਸ ਲਈ ਜਨਰਲ ਹਾਊਸ ਨੇ ਆਪਣੇ ਬਕ ਬਕ ਸਮੇਂ ਸਿਰ ਆਪਣੀਆਂ ਇਹਨਾਂ ਦੀਆਂ ਮੁਆਫੀਆਂ ਵੀ ਮੰਗੀਆਂ ਤੇ ਗਲਤੀ ਦਾ ਸਾਥ ਵੀ ਕੀਤਾ ਤੇ ਕਿਤਾਬਾਂ ਬੁੱਕ ਠੀਕ ਸੀ ਟ੍ਰਾਂਸਲੇਸ਼ਨ ਨਹੀਂ ਬੁੱਕ ਬੁੱਕ ਵੀ ਗਲਤ ਆ ਬੁੱਕ ਵੀ ਗਲਤ ਆ ਔਰ ਇਹ ਜਿਹੜੀ ਟ੍ਰਾਂਸਲੇਸ਼ਨ ਹੋਈ ਆ ਉਹਦੇ ਵਿੱਚ ਗਲਤੀ ਜਿਹੜੀ ਉਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਜਨਰਲ ਹਾਊਸ ਦੇ ਦੋ ਮਤੇ ਆ ਦੇ ਪਬਲਿਕਸ਼ਨ ਦੇ ਵਿੱਚ ਆਪਣੇ ਅਖਬਾਰਾਂ ਦੇ ਵਿੱਚ ਉਹਦੀ ਗਲਤੀ ਦਾ ਸਹਾਦਮਿਕ ਜਨਰਲ ਲੋਗ ਚ ਮਤੇ ਵੀ ਪਏ ਆ। ਤੋਂ ਬਹੁਤ ਬਹੁਤ ਧੰਨਵਾਦ ਜੀ। ਭਾਈ ਗੁਰਜੀਤ ਕਾਲ ਸਾਹਿਬ ਭਾਈ। ਥੈਂਕ ਯੂ। ਪਾਨਾ ਤਾਂ ਵੀ ਵਿਖਦੀ ਪਈ ਆ। ਹਾਂ ਮੈਂ ਮੈਂ ਤਾਂ ਜਿੰਨਾ ਭਜੇ ਇੱਕ ਮਿੰਟ ਮੈਨੂੰ ਇੱਕ ਪਲਸਰ। ਉਹ ਪਲਸਰ ਰਾਈਟਰ ਸਰਵਾਈਸ ਤੋਂ ਬਿਲਕੁਲ ਪਾਣੀ ਇੱਕ ਮਿੰਟ ਜਿਹੜੇ ਸ਼ੋਰਨ ਦੀ ਕਮੇਟੀ ਤੋਂ ਕਾਰਵਾਈ ਕਰਦੇ ਪਏ ਨੇ ਉਹਨਾਂ ਨੂੰ ਆਪ ਮੁਕ ਨਹੀਂ ਆਉਂਦੀ। ਦੇਖੋ ਆ ਜਿਹੜੀ ਆ ਇਹ ਮਾਰਕੀਟ ਤੋਂ ਇਹਨਾਂ ਨੇ ਲਈ ਆ। ਹਾਂਜੀ ਔਰ ਇਹ ਮਾਰਕੀਟ ਦੇ ਵਿੱਚ ਅੱਜ ਵੀ ਇਹ ਛੱਪ ਰਹੀ ਆ ਹਿਸਟਰੀ ਆ ਦਾ ਸਿਕ ਜਿਹਦਾ ਲੱਥਾ ਕੀਤਾ ਮੈਂ ਇਹਨੂੰ ਰੂਲ ਆਊਟ ਨਹੀਂ ਕਰਦਾ ਜਮੈਂ ਕਿਉਂਕਿ ਸ਼ੋਮਣੀ ਕਮੇਟੀ ਨੇ ਗਲਤੀ ਕੀਤੀ ਠੀਕ ਹੋਈ ਪਰ ਮਾਫੀ ਵੀ ਮੰਗ ਲਈ ਤੇ ਉਹਦੇ ਵਿੱਚ ਤੇ ਆ ਜਿਹੜੀ ਆਪਣੀ ਜਿਹੜੀ ਮੂਰ ਰੂਪ ਆ ਇਹ ਮੂਰ ਮੈਂ ਇਹ ਇਹ ਤੇ ਵੀ ਬੈਨ ਅਸੀਂ ਤਾਂ ਬੈਨ ਆਪਣਾ ਸ਼ੋਮਣੀ ਕਮੇਟੀ ਨੂੰ ਲਾਤਾ ਜਿਹੜੀ ਟ੍ਰਾਂਸਲੇਸ਼ਨ ਹੋਈ ਆ ਤੇ ਆ ਤਾਂ ਸਰਕਾਰ ਆ ਸਰਕਾਰ ਨੂੰ ਇਹਦੀ ਪਾਲੀ ਕਰਨੀ ਚਾਹੀਦੀ ਇਹ ਤੇ ਕਿਉਂ ਨਹੀਂ ਥੈਂਕਿਊ ਜੀ ਥੈਂਕਿਊ ਮਿਹਰਬਾਨੀ